ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਤੇ ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਆ ਨਸ਼ੇ ਨੂੰ ਛੱਡਣ ਦੇ ਬਾਰੇ ਚ। ਬਹੁਤ ਸਾਰੇ ਨੌਜਵਾਨਾਂ ਦਾ ਆਪਾਂ ਪਿਛਲੇ ਸਾਲਾਂ ਦੇ ਵਿੱਚ ਨਸ਼ਾ ਜਿਹੜਾ ਛੁਡਾਇਆ ਤੇ ਇਸ ਵਾਰ ਵੀ ਟਾਈਮ ਸ਼ੁਰੂ ਹੋ ਗਿਆ, ਮਾਰਚ ਦਾ ਮਹੀਨਾ, ਤੇ ਹੁਣ ਆਪਾਂ ਨੌਜਵਾਨਾਂ ਨੂੰ ਕਹਿੰਦੇ ਆ ਵੀ ਵੱਧ ਤੋਂ ਵੱਧ ਮਾਤਰਾ ਦੇ ਵਿੱਚ ਸਾਡੇ ਨਾਲ ਜੁੜੋ ਤੇ ਆਪਣੇ ਜਿਹੜੇ ਨਸ਼ੇ ਆ ਉਹ ਤਿਆਗ ਦਿਓ। ਨਸ਼ਾ ਕੋਈ ਵੀ ਹੋ ਸਕਦਾ, ਚਾਹੇ ਕੋਈ ਵੱਡਾ ਨਸ਼ਾ ਵਾ ਤੇ ਚਾਹੇ ਕੋਈ ਛੋਟਾ ਨਸ਼ਾ। ਕੋਈ ਵੀ ਨਸ਼ਾ ਜਿਹੜਾ ਤੁਸੀਂ ਕਰਦੇ ਹੋ, ਤੁਸੀਂ ਇੱਕ ਵਾਰੀ ਆਪਣੇ ਦਿਲੋਂ ਪ੍ਰਣ ਬਣਾ ਲਓ ਵੀ ਮੈਂ ਅੱਜ ਤੋਂ ਬਾਅਦ ਨਸ਼ਾ ਨਹੀਂ ਕਰੂੰਗਾ, ਤਾਂ ਆਪਾਂ ਤੁਹਾਡਾ ਸਾਥ ਦੇਣ ਵਾਸਤੇ ਤਿਆਰ ਬੈਠੇ ਹਾਂ। ਆਪਾਂ ਕੋਈ ਤੁਹਾਨੂੰ ਦਾਖਲ ਨਹੀਂ ਕਰਨਾ, ਕੋਈ ਜ਼ਿਆਦਾ ਦਵਾਈ ਨਹੀਂ ਦੇਣੀ, ਜਾਂ ਆਪਾਂ ਇੱਕੋ ਦਮ ਤੁਹਾਨੂੰ ਕੋਈ ਨਸ਼ਾ ਛੱਡਣ ਦੇ ਬਾਰੇ 'ਚ ਨਹੀਂ ਕਹਾਂਗੇ। ਆਪਣਾ ਮਕਸਦ ਆ ਵੀ ਤੁਸੀਂ ਆਪਣੇ ਸਰੀਰ ਪ੍ਰਤੀ ਚੇਤਨ ਹੋਵੋ ਤੇ ਜਿਹੜਾ ਇਹ ਕੋਹੜ ਲੱਗਿਆ ਹੋਇਆ, ਚਾਹੇ ਤੁਸੀਂ ਅੱਜ ਕੱਲ੍ਹ ਦੇਖਿਆ ਹੀ ਆ ਵੀ ਮੁੰਡੇ ਪਹਿਲਾਂ ਚਿੱਟੇ ਦੀ ਲਪੇਟ ਵਿੱਚ ਬਹੁਤ ਜ਼ਿਆਦਾ ਆ ਗਏ ਸੀ, ਸਮੈਕ ਵਗੈਰਾ, ਫਿਰ ਉਹਨੂੰ ਛੱਡਣ ਦੀ ਖਾਤਰ ਉਹਨਾਂ ਨੇ ਗੋਲੀਆਂ ਜੋ ਹਸਪਤਾਲਾਂ ਦੇ ਵਿੱਚ ਮਿਲਦੀਆਂ ਉਹਦੀ ਲਪੇਟ ਵਿੱਚ ਆ ਚੁੱਕੇ ਆ। ਉਹ ਗੋਲੀ ਦੀ ਜਿਹੜੀ ਹੌਲੀ ਹੌਲੀ ਡੋਜ਼ ਘਟਾਉਣ ਦੀ ਥਾਂ ਤੇ ਉਹਨਾਂ ਨੇ ਵਧਾਉਣੀ ਸ਼ੁਰੂ ਕਰਤੀ ਤੇ ਹੁਣ ਉਸ ਗੋਲੀ ਤੋਂ ਬਗੈਰ ਉਹਨਾਂ ਦਾ ਸਰੀਰ ਆ ਜਿਹੜਾ ਉਹ ਚੱਲਦਾ ਨਹੀਂ ਤੇ ਕੰਮ ਉਹਨਾਂ ਤੋਂ ਹੁੰਦਾ ਨਹੀਂ। ਤੇ ਜਿਹੜੇ ਵੀਰ ਹੋਰ ਵੀ ਕੋਈ ਭੁੱਕੀ, ਸ਼ਰਾਬ ਜਾਂ ਅਫੀਮ ਖਾਂਦੇ ਆ, ਕੋਈ ਜਰਦਾ ਸਿਗਰਟ ਪੀਂਦੇ ਆ, ਤਾਂ ਉਹਨਾਂ ਵਾਸਤੇ ਵੀ ਆਪਣੇ ਇਹ ਨੁਕਤੇ ਆ ਜਿਹੜੇ ਬਹੁਤ ਵਧੀਆ ਕੰਮ ਕਰਦੇ ਆ। ਤੁਸੀਂ ਕੀ ਕਰਨਾ ਵਾ, ਸਾਰਿਆਂ ਨਾਲੋਂ ਪਹਿਲਾ ਨੁਕਤਾ ਤਾਂ ਆਪਣਾ ਇਹੀ ਆ ਮੇਨ ਵੀ ਰਾਤ ਨੂੰ ਪੈਣ ਲੱਗਿਆਂ ਨੇ ਤੁਸੀਂ ਧੁੰਨੀ ਦੇ ਵਿੱਚ ਦੇਸੀ ਘਿਓ ਲਗਾਉਣਾ। ਦੇਸੀ ਘਿਓ ਚਾਹੇ ਗਾਂ ਦਾ ਹੋਵੇ, ਮੱਝ ਦਾ ਹੋਵੇ, ਰਾਤ ਨੂੰ ਪੈਣ ਲੱਗਿਆਂ ਨੇ ਤੁਸੀਂ ਉਂਗਲ ਦੇ ਨਾਲ ਥੋੜ੍ਹਾ ਜਿਹਾ ਦੇਸੀ ਘਿਓ ਲੈ ਕੇ ਧੁੰਨੀ ਦੇ ਵਿੱਚ ਲਗਾ ਲੈਣਾ। ਤੇ ਰੋਟੀ ਹਮੇਸ਼ਾ ਮੋਟੀ ਖਾਣੀ ਆ, ਪਤਲੀ ਰੋਟੀ ਨਹੀਂ ਖਾਣੀ, ਕਿਉਂਕਿ ਪਤਲੀ ਰੋਟੀ ਦੇ ਵਿੱਚ ਖਾਣ ਯੋਗ ਕੁਝ ਨਹੀਂ ਹੁੰਦਾ। ਜੇ ਮੋਟੀ ਰੋਟੀ ਖਾਓਗੇ ਉਹ ਫਾਈਬਰ ਭਰਪੂਰ ਹੁੰਦੀ ਆ ਤੇ ਉਹਦੇ ਨਾਲ ਤੁਹਾਡੇ ਸਰੀਰ ਨੂੰ ਐਨਰਜੀ ਮਿਲੂਗੀ ਤੇ ਤੁਹਾਨੂੰ ਨਸ਼ੇ ਦੀ ਤੋੜ ਆ ਜਿਹੜੀ ਉਹ ਘੱਟ ਲੱਗੂਗੀ। ਸੋ ਪਹਿਲਾ ਇਹੀ ਨੁਕਤੇ ਜਿਹੜੇ ਮੇਨ ਆ ਆਪਣੇ, ਰਾਤ ਨੂੰ ਪੈਣ ਲੱਗੇ ਧੁੰਨੀ 'ਚ ਘਿਓ ਲਾਓ ਤੇ ਰੋਟੀ ਹਮੇਸ਼ਾ ਮੋਟੀ ਖਾਓ। ਤੇ ਇਸ ਤੋਂ ਬਗੈਰ ਜਿਹੜਾ ਨੁਕਤਾ ਤੁਸੀਂ ਨਸ਼ੇ ਵਾਸਤੇ ਵਰਤਣਾ ਵਾ, ਨਸ਼ਾ ਛੱਡਣ ਵਾਸਤੇ ਵਰਤਣਾ ਵਾ, ਤਾਂ ਉਹਦੇ ਵਿੱਚ ਤੁਸੀਂ ਕੀ ਕਰਨਾ ਵਾ, ਸਵੇਰੇ ਉੱਠਣ ਸਾਰ ਪਹਿਲਾਂ 2 ਗਲਾਸ ਪਾਣੀ ਦੇ ਜ਼ਰੂਰ ਪੀਓ। ਚਾਹੇ ਉਹ ਮੇਰੇ ਨੌਜਵਾਨ ਵੀਰ ਆ, ਕੋਈ ਵੀ ਨਸ਼ਾ ਕਰਦੇ ਆ, ਚਾਹੇ ਉਹ ਮੇਰੇ ਬਜ਼ੁਰਗ ਆ ਤੇ ਚਾਹੇ ਕੋਈ ਭੈਣਾਂ ਮੇਰੀਆਂ ਕਈ ਇਸ ਤਰ੍ਹਾਂ ਦੀ ਲਪੇਟ ਦੇ ਵਿੱਚ ਵੀ ਆ ਚੁੱਕੀਆਂ ਨੇ, ਫੋਨ ਆਉਂਦੇ ਆ ਸਾਨੂੰ ਤੇ ਵੀ ਮੈਂ ਵੀਰੇ ਆਹ ਨਸ਼ਾ ਛੱਡਣਾ ਚਾਹੁੰਦੀ ਆ, ਜਾਂ ਵੀਰਾਂ ਦਾ ਫੋਨ ਆਉਂਦੇ ਆ ਵੀ ਕਿਸ ਤਰ੍ਹਾਂ ਛੱਡਿਆ ਜਾ ਸਕਦਾ ਵਾ। ਤੇ ਅੱਜ ਆਪਾਂ ਉਹਦੇ ਬਾਰੇ 'ਚ ਗੱਲਾਂ ਬਾਤਾਂ ਕਰਦੇ ਆ।
ਵੀ ਸਵੇਰੇ ਉੱਠਣ ਸਾਰ ਤੁਸੀਂ 2 ਗਲਾਸ ਪਾਣੀ ਦੇ ਪਹਿਲਾਂ ਪੀਣੇ ਹੀ ਪੀਣੇ ਆ। ਜੇ ਤਾਂ ਗਰਮੀ ਆ ਤਾਂ ਨਾਰਮਲ ਪਾਣੀ ਪੀ ਲਓ, ਜੇ ਸਰਦੀ ਆ, ਠੰਡ ਦਾ ਮੌਸਮ ਆ, ਤਾਂ ਤੁਸੀਂ ਗਰਮ ਕਰਕੇ ਕੋਸਾ ਪਾਣੀ ਪੀ ਸਕਦੇ ਹੋ। ਤੇ ਜਿਨ੍ਹਾਂ ਨੂੰ ਕਬਜ਼ ਦੀ ਪ੍ਰੋਬਲਮ ਆ, ਵੀ ਕਬਜ਼ ਰਹਿੰਦੀ ਆ, ਉਹ 5 ਦਾਣੇ ਦਾਖਾਂ ਦੇ ਭਿਉਂ ਕੇ ਰਾਤ ਨੂੰ ਰੱਖੋ ਤੇ ਸਵੇਰੇ ਉਹਨਾਂ ਨੂੰ ਖਾਲੀ ਪੇਟ ਉੱਠਣ ਸਾਰ ਪਹਿਲਾਂ ਉਹ ਖਾਓ, ਪਾਣੀ ਕੋਸਾ ਕਰਕੇ ਪੀਓ ਤੇ ਫੇਰ ਫਲੱਸ਼ ਵਗੈਰਾ ਹੋਣ ਵਾਸਤੇ ਜਾਓ। ਤੇ ਨਸ਼ੇ ਨੂੰ ਦੂਰ ਕਰਨ ਵਾਸਤੇ, ਨਸ਼ੇ ਦੀ ਤੋੜ ਨੂੰ ਦੂਰ ਕਰਨ ਵਾਸਤੇ, ਜਿਹੜੇ ਇਹਦੇ ਕੀਟਾਣੂ ਆ, ਕਣ ਆ ਜਿਹੜੇ ਅੰਦਰ ਰਹਿੰਦੇ ਆ, ਜਿਹੜੇ ਡਿਮਾਂਡ ਕਰਦੇ ਆ ਨਸ਼ੇ ਦੀ ਵੀ ਹੁਣ ਲੈਣਾ ਪੈਣਾ ਜਾਂ ਤੋੜ ਲੱਗਦੀ ਆ, ਉਹਦੇ ਵਾਸਤੇ ਤੁਸੀਂ ਚਰੈਤਾ ਪੀਣਾ ਵਾ ਸਵੇਰੇ। ਸਵੇਰੇ ਥੋੜਾ ਜਿਹਾ ਚਰੈਤਾ, ਆਪਣੀ ਵੀਡੀਓ ਵੀ ਪਾਈ ਹੋਈ ਹੈ ਚਰੈਤੇ ਵਾਲੀ ਵੀ ਕੀ ਚੀਜ਼ ਹੁੰਦਾ ਚਰੈਤਾ ਤੇ ਕਿਵੇਂ ਪੀਣਾ ਵਾ, ਕਿਵੇਂ ਵਰਤਣਾ ਵਾ। ਚਰੈਤਾ ਲੈ ਕੇ ਤੁਸੀਂ ਸਵੇਰੇ ਫਲੱਸ਼ ਜਾਣ ਤੋਂ ਅੱਧਾ ਘੰਟਾ ਬਾਅਦ ਚਰੈਤਾ ਜਿਹੜਾ ਪੀਣਾ ਹੀ ਪੀਣਾ ਵਾ। 10 ਦਿਨ ਪੀਣਾ ਲਗਾਤਾਰ, ਮੁੜ ਕੇ ਛੱਡ ਦੇਣਾ ਵਾ। ਯਾਨੀ ਕਿ ਹਰੇਕ ਮਹੀਨੇ ਮੰਨ ਲਓ ਤੁਸੀਂ 3 ਮਾਰਚ ਤੋਂ ਸ਼ੁਰੂ ਕਰਦੇ ਹੋ ਤਾਂ 10 ਦਿਨ 13 ਮਾਰਚ ਤੱਕ ਤੁਸੀਂ ਇਹ ਚਰੈਤਾ ਪੀਣਾ ਤੇ ਉਦੋਂ ਬਾਅਦ ਚ 20 ਦਿਨ ਵਾਸਤੇ ਬੰਦ ਕਰ ਦੇਣਾ। ਫਿਰ ਅਗਲੇ ਮਹੀਨੇ ਅਪ੍ਰੈਲ ਦੇ ਮਹੀਨੇ ਤੇ ਮਈ ਜੂਨ ਗਾਹਾਂ ਜਾ ਕੇ 4 ਮਹੀਨੇ ਲਗਾਤਾਰ ਤੁਸੀਂ ਪੀ ਸਕਦੇ ਹੋ। ਇਹ ਕੰਮ ਲਾਜ਼ਮੀ ਕਰਨਾ ਤੁਸੀਂ। ਤੇ ਇੱਕ ਤੁਸੀਂ ਬਣਾਉਣੀ ਆ ਗੁੜ ਇਮਲੀ ਦੀ ਚਟਨੀ। ਆਪਾਂ ਬਣਾ ਕੇ ਵੀ ਬਹੁਤ ਵਾਰੀ ਦਿਖਾਈ ਆ ਤੁਹਾਨੂੰ ਵੀ ਕਿਵੇਂ ਬਣਨੀ ਆ, ਕਿਵੇਂ ਵਰਤਣੀ ਆ, ਸਾਰੀ ਵੀਡੀਓ ਆਪਣੇ ਚੈਨਲ ਤੇ ਪਈ ਆ ਬਕਾਇਦਾ। ਤੇ ਜਿਹੜੇ ਨਸ਼ੇ ਵਾਲੇ ਵੀਰ ਆ, ਜਿਹੜੇ ਤਾਂ ਕਰਦੇ ਆ ਜ਼ਿਆਦਾ ਮਾਤਰਾ ਦੇ ਵਿੱਚ, ਜਿਵੇਂ ਸਮੈਕ ਵਗੈਰਾ ਜਾਂ ਚਿੱਟਾ ਵਗੈਰਾ ਜਾਂ ਪੱਕੀਆਂ ਲੱਗੀਆਂ ਹੋਈਆਂ ਗੋਲੀਆਂ ਖਾਂਦੇ ਆ, ਜਿਨ੍ਹਾਂ ਨੂੰ ਕਾਲਾ ਪੀਲੀਆ ਹੋ ਚੁੱਕਿਆ ਵਾ, ਹੈਪੇਟਾਈਟਸ ਸੀ ਵਗੈਰਾ, ਤੇ ਉਹਨਾਂ ਵਾਸਤੇ ਜ਼ਰੂਰੀ ਆ ਵੀ ਇਹਦਾ ਇੱਕ ਚਮਚਾ, ਇੱਕ ਚਮਚਾ ਤੁਸੀਂ ਕੌਲੀ ਦੇ ਵਿੱਚ ਪਾ ਲੈਣਾ ਵਾ। ਪਾਉਣਾ ਕਦੋਂ ਆ? ਦੁਪਹਿਰ ਦੀ ਰੋਟੀ ਤੋਂ 1 ਘੰਟਾ ਪਹਿਲਾਂ ਜਾਂ ਦੁਪਹਿਰ ਦੀ ਰੋਟੀ ਤੋਂ 1 ਘੰਟਾ ਬਾਅਦ ਚ। ਖਾਲੀ ਪੇਟ ਨਹੀਂ ਲੈਣੀ, ਇਹ ਲੂਜ ਮੋਸ਼ਨ ਲਾ ਦੂਗੀ। ਇਹਦਾ ਇੱਕ ਚਮਚਾ ਆਪਾਂ ਕੌਲੀ ਦੇ ਵਿੱਚ ਪਾ ਲੈਣਾ ਵਾ ਤੇ ਥੋੜਾ ਜਿਹਾ ਵਿੱਚ ਪਾਣੀ ਪਾ ਕੇ ਤੇ ਇਹਨੂੰ ਆਪਾਂ ਪੀ ਲੈਣਾ ਵਾ। ਥੋੜਾ ਜਿਹਾ ਪਾਣੀ ਪਾਓ ਵਿੱਚ ਇਹਦੇ, ਜਿੰਨਾ ਕੁ ਘੁਲ ਜੇ ਇਹ, ਤੇ ਇਹ ਪਾਣੀ ਪਾ ਕੇ ਹਿਲਾ ਕੇ ਤੇ ਤੁਸੀਂ ਇਹ ਜਿਹੜਾ ਪਾਣੀ ਆ ਇਹ ਪੀ ਲੈਣਾ ਵਾ ਰੋਟੀ ਖਾਣ ਤੋਂ 1 ਘੰਟਾ ਪਹਿਲਾਂ ਜਾਂ 1 ਘੰਟਾ ਬਾਅਦ ਚ। ਜਿਹੜੇ ਵੀਰ ਜ਼ਿਆਦਾ ਨਸ਼ਾ ਕਰਦੇ ਆ, ਉਹ ਇਹਦੀ ਡੋਜ਼ ਆ ਜਿਹੜੀ ਰੋਜ਼ ਲੈਣ। 20 ਤੋਂ 21 ਦਿਨ ਇਹ ਰੋਜ਼ਾਨਾ ਲਓ। ਰੋਜ਼ਾਨਾ ਲੈਣ ਤੋਂ ਬਾਅਦ ਫਿਰ ਇਹਦਾ ਇੱਕ ਦਿਨ ਦਾ ਗੈਪ ਕਰਨਾ ਸ਼ੁਰੂ ਕਰ ਦਿਓ ਤੇ ਫਿਰ 2 ਦਿਨ ਦਾ ਗੈਪ ਪਾਉਣਾ ਵਾ, ਕਿਉਂਕਿ ਇਹ ਜ਼ਿਆਦਾ ਆਪਾਂ ਟਾਈਮ, ਲੰਮਾ ਟਾਈਮ ਰੋਜ਼ ਨਹੀਂ ਲੈਣੀ, ਸਿਰਫ ਸ਼ੁਰੂਆਤੀ ਦੌਰ ਦੇ ਵਿੱਚ, ਤਾਂ ਕਿ ਤੁਹਾਡਾ ਲੀਵਰ ਆ ਜਿਹੜਾ ਉਹ ਸਹੀ ਹੋ ਜਾਵੇ। ਲੀਵਰ ਜੇਕਰ ਸਹੀ ਹੋ ਗਿਆ ਤਾਂ ਤੁਹਾਨੂੰ ਨਸ਼ੇ ਦੀ ਜਿਹੜੀ ਜ਼ਰੂਰਤ ਆ ਉਹ ਵੀ ਨਹੀਂ ਪਵੇਗੀ। ਬਾਕੀ ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚੋਂ ਹੀ ਤੁਹਾਡਾ ਲੀਵਰ ਆ ਜਿਹੜਾ ਉਹ ਤੁਹਾਡੀ ਐਨਰਜੀ ਆ ਜਿਹੜੀ ਸਰੀਰ ਨੂੰ ਚਾਹੀਦੀ ਆ ਉਹ ਪੂਰੀ ਕਰ ਲਵੇਗਾ। ਸੋ ਸਾਰਿਆਂ ਨਾਲੋਂ ਵਧੀਆ ਨੁਕਤਾ ਵਾ ਇਹ ਵੀ ਗੁੜ ਇਮਲੀ ਦੀ ਚਟਨੀ ਘਰੇ ਬਣਾਓ, ਜੇ ਨਹੀਂ ਬਣਾ ਸਕਦੇ ਤਾਂ ਸਾਨੂੰ 9654465007 ਤੇ ਤੁਸੀਂ ਮੈਸੇਜ ਵੀ ਕਰ ਸਕਦੇ ਹੋ ਤੇ ਬਣੀ ਬਣਾਈ ਅਸੀਂ ਤੁਹਾਡੇ ਘਰੇ ਵੀ ਪਹੁੰਚਦੀ ਕਰ ਦਾਂਗੇ। ਤੇ ਇਹ ਲੈਣੀ ਆ, ਰੋਜ਼ਾਨਾ ਲੈਣੀ ਆ, ਦੁਪਹਿਰ ਦੀ ਰੋਟੀ ਤੋਂ ਘੰਟਾ ਪਹਿਲਾਂ ਜਾਂ ਘੰਟਾ ਬਾਅਦ ਚ। ਇੱਕ ਗੱਲ ਦਾ ਹੋਰ ਧਿਆਨ ਰੱਖਣਾ, ਜਦੋਂ ਵੀ ਰੋਟੀ ਖਾਣੀ ਆ ਤੁਸੀਂ ਤੇ ਰੋਟੀ ਦੇ ਨਾਲ ਪਾਣੀ ਬਿਲਕੁਲ ਨਹੀਂ ਪੀਣਾ। ਰੋਟੀ ਖਾਣ ਤੋਂ 1 ਘੰਟਾ ਬਾਅਦ ਪਾਣੀ ਪੀਣਾ ਵਾ। ਤੇ ਫਲ ਫਰੂਟ ਤੁਹਾਨੂੰ ਮੈਂ ਦੱਸਦਾ ਹੀ ਹੁੰਦਾ ਪਹਿਲਾਂ ਵੀ 2 ਘੰਟੇ ਬਾਅਦ ਖਾਣੇ ਆ। ਤੇ ਜਿਹੜੇ ਵੀ ਵੀਰ ਨਸ਼ਾ ਕਰਦੇ ਆ, ਮੰਨ ਲਓ ਸ਼ਰਾਬ ਦਾ ਜਾਂ ਅਫੀਮ ਦਾ ਜਾਂ ਭੁੱਕੀ ਦਾ, ਡੋਡਿਆਂ ਦਾ ਜਾਂ ਸਮੈਕ ਦਾ ਜਾਂ ਹਸਪਤਾਲ ਵਾਲੀਆਂ ਗੋਲੀਆਂ ਖਾਂਦੇ ਆ, ਉਹਨਾਂ ਨੇ ਕੀ ਕਰਨਾ ਵਾ, ਜਦੋਂ ਆਪਣੇ ਆ ਨੁਸਖੇ ਵਰਤਣੇ ਸ਼ੁਰੂ ਕਰਦੇ ਤੁਸੀਂ ਤਾਂ ਇੱਕ ਹਫ਼ਤੇ ਬਾਅਦ ਜਾਂ 10 ਦਿਨ ਬਾਅਦ ਆਪਣੀ ਜਿਹੜੀ ਡੋਜ਼ ਆ ਉਹ ਘਟਾਉਣੀ ਆ। ਜੇ ਗੋਲੀ ਖਾਂਦੇ ਹੋ ਤਾਂ ਅੱਧੀ ਗੋਲੀ ਕਰ ਦਿਓ, ਜੇ ਸ਼ਰਾਬ ਪੀਂਦੇ ਹੋ ਤਾਂ ਉਦੋਂ ਉਹਦੀ ਲਿਮਿਟ ਆ ਜਿਹੜੀ ਘਟਾ ਦਿਓ, ਜੇ ਅਫੀਮ ਖਾਂਦੇ ਹੋ ਤਾਂ ਵੀ ਉਹਦੀ ਜਿਹੜੀ ਮਾਤਰਾ ਵਾ ਉਹ ਅੱਧੀ ਕਰ ਦਿਓ। ਇੱਕੋ ਦਮ ਆਪਾਂ ਨਸ਼ਾ ਨਹੀਂ ਛੱਡਣਾ ਤੇ ਇਹਦੀ ਡੋਜ਼ ਆ ਆਪਾਂ ਹੌਲੀ ਹੌਲੀ ਘਟਾਉਣੀ ਆ। ਪਹਿਲੇ ਹਫ਼ਤੇ ਜਾਂ 10 ਦਿਨਾਂ ਦੇ ਵਿੱਚ ਵਿੱਚ ਆਪਾਂ ਡੋਜ਼ ਅੱਧੀ ਕਰ ਲੈਣੀ ਆ ਤੇ ਅਗਲੇ ਹਫ਼ਤਿਆਂ ਦੇ ਵਿੱਚ ਆਪਾਂ 10 ਦਿਨਾਂ ਦੇ ਵਿੱਚ ਫਿਰ ਇਹਦੀ ਡੋਜ਼ ਹੋਰ ਅੱਧੀ ਕਰਕੇ, ਯਾਨੀ ਕਿ ਮਹੀਨੇ 2 ਮਹੀਨੇ ਦੇ ਵਿੱਚ ਪੀਰੀਅਡ ਦੇ ਵਿੱਚ ਆਪਾਂ ਇਹ ਸਾਰਾ ਕੁਝ ਤਿਆਗ ਦੇਣਾ ਵਾ। ਹੁਣ ਕਈ ਵੀਰ ਕਹਿੰਦੇ ਆ ਵੀ ਨਹੀਂ ਛੱਡਿਆ ਜਾਂਦਾ ਜਾਂ ਤੋੜ ਲੱਗਦੀ ਆ। ਬਾਈ ਇਹ ਨੁਸਖਾ ਜਿਹੜਾ ਵਾ, ਨੁਕਤਾ ਆਪਾਂ ਦੱਸਦੇ ਆ ਤੁਹਾਨੂੰ, ਇਹ ਪੂਰੇ ਕਾਰਗਰ ਆ ਤੇ ਬਹੁਤ ਬੰਦਿਆਂ ਨੇ ਆਪਦੇ ਦਿਲ ਨੂੰ ਮਜ਼ਬੂਤ ਕਰਕੇ ਇਹ ਜਿਹੜੇ ਨਸ਼ੇ ਆ ਛੱਡੇ ਆ ਇਹਨਾਂ ਨੁਕਤਿਆਂ ਦੇ ਨਾਲ ਹੀ। ਤੇ ਜੇ ਫੇਰ ਵੀ ਕੋਈ ਵੀਰ ਭਰਾ ਨੂੰ ਲੱਗਦਾ ਵੀ ਜ਼ਿਆਦਾ ਨਸ਼ੇ ਦੀ ਡੋਜ਼ ਕਰਦਾ ਹੋਣ ਕਰਕੇ, ਵੀ ਜਦੋਂ ਉਹ ਡੋਜ਼ ਘੱਟ ਕਰਦਾ ਵਾ ਜਾਂ ਨਸ਼ੇ ਦੀ ਮਾਤਰਾ ਜਿਹੜੀ ਘਟਾਉਂਦਾ ਵਾ ਕਹਿਣ ਤੇ, ਤੇ ਉਦੋਂ ਬਾਅਦ ਤੋੜ ਲੱਗਣ ਲੱਗ ਜਾਂਦੀ ਆ ਸਰੀਰ ਨੂੰ, ਉਹਦੇ ਵਾਸਤੇ ਆਪਣੇ ਕੋਲੇ ਇੱਕ ਪ੍ਰੋਡਕਟ ਵੀ ਹੈਗਾ ਵਾ, ਜਿਹਦੇ ਵਾਸਤੇ ਆਪਾਂ ਇਹ ਤੁਸੀਂ ਲੈ ਵੀ ਸਕਦੇ ਹੋ, ਮੰਗਾ ਸਕਦੇ ਹੋ ਤੇ ਇਹ ਬਹੁਤ ਵਧੀਆ ਆਯੁਰਵੈਦਿਕ ਦਵਾਈ ਆ ਇਹ, ਤੇ ਇਹਨੂੰ ਵਰਤੋਂ ਕਰੋ ਤੁਸੀਂ। ਜੇ ਕਿਸੇ ਵੀਰ ਨੂੰ ਚਾਹੀਦੀ ਹੋਵੇ ਤਾਂ ਆਪਣੇ ਤੋਂ ਮੰਗਾ ਸਕਦੇ ਆ। ਇਹ ਪੁੜੀ ਆ, ਇਹਦੇ ਵਿੱਚ ਚੂਰਨ ਟਾਈਪ ਦਾ ਮਸਾਲਾ ਆ ਤੇ ਇਹ ਤੁਸੀਂ ਗਲਾਸ ਦੇ ਵਿੱਚ ਪਾਣੀ ਪਾ ਲੈਣਾ, ਪਾਣੀ ਦੇ ਵਿੱਚ ਘੋਲ ਕੇ ਇਹ ਜਿਹੜੀ ਪੁੜੀ ਆ ਤੁਸੀਂ ਪੀ ਲੈਣੀ ਆ। ਜਿਨ੍ਹਾਂ ਦੀ ਡੋਜ਼ ਜ਼ਿਆਦਾ ਵਾ, ਨਸ਼ਾ ਜ਼ਿਆਦਾ ਕਰਦੇ ਸੀ, ਛੱਡਣਾ ਚਾਹੁੰਦੇ ਆ, ਉਹ ਆਹ ਪੁੜੀ ਆ ਜਿਹੜੀ 3 ਟਾਈਮ ਵੀ ਪੀ ਸਕਦੇ ਆ ਪਾਣੀ ਦੇ ਵਿੱਚ ਘੋਲ ਕੇ, ਸਵੇਰੇ, ਦੁਪਹਿਰੇ, ਸ਼ਾਮ। ਤੇ ਜਿਹੜੇ ਵੀਰ ਘੱਟ ਕਰਦੇ ਆ, ਡੋਜ਼ ਇਹਨਾਂ ਦੀ ਘੱਟ ਆ ਜਾਂ ਥੋੜੇ ਨਸ਼ੇ ਨਾਲ ਛੱਡਣਾ ਚਾਹੁੰਦੇ, ਥੋੜਾ ਨਸ਼ਾ ਕਰਦੇ ਸੀਗੇ, ਤਾਂ ਉਹ ਇਹਦੀ ਜਿਹੜੀ ਡੋਜ਼ ਆ ਉਹ ਸਵੇਰੇ ਸ਼ਾਮ ਵੀ ਲੈ ਸਕਦੇ ਆ। ਪਾਣੀ ਦੇ ਵਿੱਚ ਘੋਲ ਲਓ ਇਹਨੂੰ ਇੱਕ, ਮੈਂ ਤੁਹਾਨੂੰ ਘੋਲ ਕੇ ਦਿਖਾਉਣਾ ਮੈਂ, ਇੱਕ ਮਿੰਟ ਰੁਕੋ। ਤੇ ਆਹ ਆਪਾਂ ਖੋਲ ਲਈ ਆ ਪੁੜੀ ਤੇ ਆਹ ਦੇਖੋ ਆਪਣੇ ਕੋਲੇ ਪਾਣੀ ਪਿਆ ਵਾ, ਪਾਣੀ ਦੇ ਵਿੱਚ ਤੇ ਆਪਾਂ ਇਹਨੂੰ ਘੋਲ ਲੈਣਾ ਵਾ। ਆਹ ਦੇਖੋ ਇਸ ਤਰ੍ਹਾਂ ਆਪਾਂ ਇਹ ਜਿਹੜੀ ਪੁੜੀ ਆ ਪੂਰੀ ਦੀ ਪੂਰੀ ਇਹਦੇ ਵਿੱਚ ਪਾਤੀ ਆ ਤੇ ਹੁਣ ਇਹਨੂੰ ਮਾੜਾ ਜਿਹਾ ਆਪਾਂ ਘੋਲ ਲੈਣਾ। ਆਹ ਦੇਖੋ ਚੰਗੀ ਤਰ੍ਹਾਂ ਘੋਲ ਕੇ ਇਹਨੂੰ, ਆਹ ਦੇਖੋ ਆਹ ਚੀਜ਼ ਬਣ ਗਈ ਆ ਇਹ, ਤੇ ਇਹਨੂੰ ਤੁਸੀਂ ਪੀ ਲੈਣਾ ਵਾ। ਸਵੇਰੇ ਸ਼ਾਮ ਤੁਸੀਂ 2 ਟਾਈਮ ਪੀ ਲਓ। ਜਿਹੜੇ ਠੀਕ ਨਸ਼ਾ ਕਰਦੇ, ਜਿਹੜੇ ਕੋਈ ਜ਼ਿਆਦਾ ਹੱਦ ਤੋਂ ਗੁਜ਼ਰ ਚੁੱਕੇ ਆ ਵੀ ਨਸ਼ਾ ਬਹੁਤ ਜ਼ਿਆਦਾ ਕਰਨ ਲੱਗ ਗਏ ਆ, ਉਹ ਇਹਦੀ 3 ਵਾਰੀ ਵੀ ਇਹਦੀ ਜਿਹੜੀ ਮਾਤਰਾ ਲੈ ਸਕਦੇ ਆ।
ਕੋਈ ਸਾਈਡ ਇਫੈਕਟ ਨਹੀਂ ਗਾ ਇਹਦਾ, ਦੇਸੀ ਆਯੁਰਵੈਦਿਕ ਤਰੀਕੇ ਨਾਲ ਬਣਾਈ ਵੀ ਚੀਜ਼ ਆ ਇਹ। ਤੇ ਦੋ ਟਾਈਮ ਇਹਨੂੰ ਜ਼ਰੂਰ ਪੀਓ। ਤੇ ਤੁਸੀਂ ਵੀ ਜਿਹੜੇ ਨਸ਼ੇ ਦੀ ਲਪੇਟ ਚੋਂ ਬਾਹਰ ਆ ਸਕਦੇ ਹੋ, ਚਾਹੇ ਜਿੰਨਾ ਮਰਜ਼ੀ ਤੁਸੀਂ ਪੁਰਾਣਾ ਕੋਈ ਨਸ਼ਾ ਕਰਦੇ ਸੀਗੇ। ਤੇ ਆਪਾਂ ਨਸ਼ਾ ਮੁਕਤੀ ਜਿਹੜੇ ਗਰੁੱਪ ਆ, ਉਹ ਵੀ ਦੁਬਾਰਾ ਸ਼ੁਰੂ ਕਰਨ ਲੱਗੇ ਆ। ਤੇ ਜੇ ਕਿਸੇ ਵੀਰ ਨੂੰ ਇਹ ਪੁੜੀ ਲੈਣ ਦੇ ਵਿੱਚ ਹਰਜ ਆ ਜਾਂ ਘੋਲ ਕੇ ਪਾਣੀ ਪੀਣ 'ਚ ਹਰਜ ਆ, ਤਾਂ ਉਹਨਾਂ ਵਾਸਤੇ ਆਪਣੇ ਕੋਲੇ ਇੱਕ ਆਯੁਰਵੈਦਿਕ ਜਿਹੜੀ ਦਵਾਈ ਆ ਆਪਣੇ ਕੋਲੇ, ਉਹ ਆਈ ਆ, ਕੈਪਸੂਲ ਆਏ ਆ ਆਪਣੇ ਕੋਲੇ। ਆਹ ਕੈਪਸੂਲ ਆ, ਇਹ ਵੀ ਤੁਸੀਂ ਜਿਹੜੀ ਕਿ ਸਵੇਰੇ ਸ਼ਾਮ ਇੱਕ ਇੱਕ ਕਰਕੇ ਖਾ ਸਕਦੇ ਹੋ। ਜਿਨ੍ਹਾਂ ਨੂੰ ਪੁੜੀ ਦੇ ਵਿੱਚ ਘੋਲ ਕੇ ਐ ਪੀਣ ਦੇ ਵਿੱਚ ਹਰਜ ਆ ਕੋਈ, ਤਾਂ ਉਹ ਆ ਕੈਪਸੂਲ ਦੀ ਵਰਤੋਂ ਕਰ ਸਕਦੇ ਆ ਵੀ ਸਵੇਰੇ ਸ਼ਾਮ ਕਰ ਲਓ। ਇਹ ਵੀ ਆਯੁਰਵੈਦਿਕ ਤੌਰ ਤੇ ਹੀ ਆ, ਕੋਈ ਇਹਨਾਂ ਦਾ ਸਾਈਡ ਇਫੈਕਟ ਨਹੀਂ ਹੈ ਇਸ ਚੀਜ਼ ਦਾ। ਤੇ ਇਹ ਵੀ ਆਪਾਂ ਥੋੜਾ ਟਾਈਮ ਪਾ ਕੇ ਤੁਹਾਨੂੰ ਬੰਦ ਕਰ ਦੇਣੀ ਆ। ਤੇ ਜੇ ਕਿਸੇ ਵੀਰ ਨੇ ਆਪਣੇ ਨਾਲ ਨਸ਼ਾ ਮੁਕਤੀ ਗਰੁੱਪ WhatsApp ਦੇ ਵਿੱਚ ਜੁੜਨਾ ਹੋਵੇ, ਤਾਂ ਉਹ ਵੀ ਆਪਾਂ ਨੂੰ ਮੈਸੇਜ ਕਰ ਸਕਦੇ ਆ 96534 65007। ਇਸ ਨੰਬਰ ਤੇ ਮੈਸੇਜ ਕਰਕੇ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਤੇ ਆਓ ਆਪਾਂ ਸਾਰੇ ਜਿੰਨੇ ਭਰਾ ਕਿਸੇ ਵੀ ਨਸ਼ੇ ਦੇ ਵਿੱਚ ਲਪੇਟ ਦੇ ਵਿੱਚ ਆਏ ਹੋਏ ਆ ਜਾਂ ਹਸਪਤਾਲ ਵਾਲੇ ਗੋਲੀਆਂ ਖਾਂਦੇ ਆ, ਉਹਨਾਂ ਨੂੰ ਬੇਨਤੀ ਆ ਵੀ ਸਾਡੇ ਨਾਲ ਜੁੜੋ। ਅਸੀਂ ਤੁਹਾਨੂੰ ਬਹੁਤ ਜਲਦੀ ਤੁਹਾਡੀ ਨਸ਼ੇ ਤੋਂ ਜਿਹੜੀ ਮੁਕਤੀ ਕਰਵਾ ਦਾਂਗੇ। ਤੇ ਕੋਈ ਤੁਹਾਨੂੰ ਦਾਖਲ ਹੋਣ ਦੀ ਵੀ ਜ਼ਰੂਰਤ ਨਹੀਂ, ਕੋਈ ਕੰਮਕਾਰ ਛੱਡਣ ਦੀ ਵੀ ਨਹੀਂ ਜ਼ਰੂਰਤ। ਆਪਣੇ ਘਰੇ ਬਹਿ ਕੇ ਤੁਸੀਂ ਆਪਣੇ ਘਰੇ ਕੰਮਕਾਰ ਕਰਦੇ ਹੋਏ ਤੁਸੀਂ ਨਸ਼ੇ ਨੂੰ ਛੱਡ ਸਕਦੇ ਹੋ। ਕੋਈ ਬਾਹਲੀ ਵੱਡੀ ਗੱਲ ਨਹੀਂ ਇਹ। ਬਹੁਤ ਨੌਜਵਾਨ ਆ ਜਿਹੜੇ ਇਸ ਚੱਕਰ ਚੋਂ ਬਾਹਰ ਨਿਕਲੇ ਆ ਤੇ ਆਪਣੀ ਜਿਹੜੀ ਜ਼ਿੰਦਗੀ ਆ ਵਧੀਆ ਢੰਗ ਤਰੀਕੇ ਨਾਲ ਗੁਜ਼ਾਰ ਰਹੇ ਆ। ਸੋ ਤੁਸੀਂ ਵੀ ਸਾਡੇ ਨਾਲ ਜੁੜੋ, ਸਾਡੀਆਂ ਸੇਵਾਵਾਂ ਦਾ, ਸਾਡੀਆਂ ਸੇਵਾ ਜਿਹੜੀਆਂ ਅਸੀਂ ਕਰ ਰਹੇ ਆ, ਇਹਨਾਂ ਦਾ ਆਨੰਦ ਲਓ ਤੇ ਆਪਣੀ ਜਿਹੜੀ ਜ਼ਿੰਦਗੀ ਆ ਉਹਨੂੰ ਖੁਸ਼ਹਾਲ ਬਣਾਓ। ਗੁੜ ਇਮਲੀ ਦੀ ਚਟਨੀ ਜ਼ਰੂਰ ਬਣਾ ਕੇ ਰੱਖੋ ਤੇ ਬਾਕੀ ਧੁੰਨੀ ਦੇ ਵਿੱਚ ਰਾਤ ਨੂੰ ਪੈਣ ਲੱਗੇ ਦੇਸੀ ਘਿਓ ਲਾਓ, ਰੋਟੀ ਹਮੇਸ਼ਾ ਮੋਟੀ ਖਾਓ ਤੇ ਸਵੇਰੇ ਕੁਛ ਦਿਨ, 10 ਕੁ ਦਿਨ ਮਹੀਨੇ ਦੇ ਵਿੱਚ ਚਰੈਤਾ ਜ਼ਰੂਰ ਪੀਓ। ਤੇ ਗੁੜ ਇਮਲੀ ਦੀ ਚਟਨੀ ਬਣਾਉਣ ਦੀ ਵੀਡੀਓ ਆਪਣੀ ਜਿਹੜੀ ਉੱਥੇ ਪਈ ਆ ਆਪਣੇ ਪੇਜ ਦੇ ਉੱਤੇ, ਫੇਸਬੁੱਕ ਤੇ ਵੀ ਪਈ ਆ ਤੇ ਆਪਣੇ YouTube channel ਦੇ ਉੱਤੇ ਵੀ ਪਈ ਆ। ਤੇ ਬਾਕੀ ਸਾਵਧਾਨੀਆਂ ਵਾਲੀ ਵੀਡੀਓ ਆਪਣੀ ਪਾਈ ਵੀ ਇੱਕ, ਤੇ ਉਹ ਸਾਵਧਾਨੀਆਂ ਵੀ ਜ਼ਰੂਰ ਵਰਤੋ। ਤੇ ਸਭ ਤੋਂ ਪਹਿਲਾਂ ਆਪਣਾ ਲੀਵਰ ਸੈੱਟ ਕਰੋ। ਲੀਵਰ ਸੈੱਟ ਕਰਨਾ ਵਾ ਤੁਹਾਡਾ ਗੁੜ ਇਮਲੀ ਦੀ ਚਟਨੀ ਨੇ, ਤੇ ਤੁਹਾਡਾ ਪੇਟ ਸਹੀ ਕਰਨਾ ਵਾ ਰਾਤ ਨੂੰ ਪੈਣ ਲੱਗਿਆਂ ਨੇ ਧੁੰਨੀ 'ਚ ਘਿਓ ਲਾਉਣਾ, ਤੇ ਸਰੀਰ ਨੂੰ ਐਨਰਜੀ ਦੇਣੀ ਆ ਤੁਹਾਨੂੰ ਮੋਟੀ ਰੋਟੀ ਨੇ। ਜਾਂ ਫਿਰ ਆਹ ਚੀਜ਼ਾਂ ਜਿਹੜੀਆਂ ਬੰਦੇ ਵਰਤਣਾ ਚਾਹੁੰਦੇ ਆ ਵੀ ਹਾਂ ਵੀ ਛੇਤੀ ਜਾਂ ਤੋੜ ਜ਼ਿਆਦਾ ਲੱਗਦੀ ਆ ਜਾਂ ਕੋਈ ਕਿਸਮ ਦੀ ਘਾਟ ਪੈਂਦੀ ਆ ਸਰੀਰ, ਤਾਂ ਆਹ ਵੀ ਚੀਜ਼ਾਂ ਸਾਡੇ ਤੋਂ ਮੰਗਾ ਕੇ ਵਰਤ ਸਕਦੇ ਹੋ। ਤੇ ਵੀਡੀਓ ਵਧੀਆ ਲੱਗੀ ਆ ਤਾਂ ਤੁਸੀਂ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।